ਆ ਮੇਰੇ ਪਿੱਛੇ ਦੇਖੋ, ਇੱਕ ਜਿਹੜੀ ਇੱਕ ਪੀਵੀਸੀ ਦੁਕਾਨ ਹੈ, ਧਰਨਾ ਲੱਗਣ ਦਾ ਕਾਰਨ ਕੀ ਆ?
ਬਾਈ ਜੀ, ਅਸੀਂ ਆਪਣਾ ਕੰਧਾਂ ਤੇ ਲਾਉਣ ਵਾਲੀਆਂ ਸੀਟਾਂ, ਫਲਸਾਂ ਉਹ ਲਈਆਂ ਸੀਗੀਆਂ, ਛਿਆਲੀ ਹਜ਼ਾਰ ਰੁਪਏ ਦੀਆਂ ਇਹਨਾਂ ਤੋਂ ਲਈਆਂ ਸੀਗੀਆਂ ਤੇ ਉਹ ਸੀਗੀਆਂ ਬਾਈ ਹਜ਼ਾਰ ਰੁਪਏ ਦੀਆਂ। ਤੇ ਹੁਣ ਦੁੱਗਣੇ ਦੁੱਗਣੀ ਦਾ ਸਾਨੂੰ ਰੇਟ ਲਾਇਆ। ਤੇ ਜਦੋਂ ਅਸੀਂ ਤਾਂ ਇਹਦੇ ਨਾਲ ਕੋਈ ਝਗੜਾ ਵੀ ਨਹੀਂ ਸੀ ਵੀ ਭਾਈ ਜਿੰਨਾ ਅਸੀਂ ਪੱਚੀ ਹਜ਼ਾਰ ਪੰਜਾਹ ਹਜ਼ਾਰ ਦਾ ਸਮਾਨ ਲਿਆ ਵੀ ਸਾਡਾ ਚਲੋ ਪੈਸੇ ਵਾਪਸ ਕਰ ਦੇ ਤੇ ਅਸੀਂ ਇਹਦਾ ਸਮਾਨ ਲੈ ਕੇ ਆਏ ਆ, ਆਹ ਗੱਡੀ 'ਚ ਸਮਾਨ ਖੜਾ ਸਾਡਾ। ਤੇ ਇਹ ਸਾਨੂੰ ਕਹਿੰਦੇ ਵੀ ਅਸੀਂ ਨਹੀਂ, ਮਤਲਬ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ, ਤਾਂ ਜੋ ਤੁਹਾਨੂੰ ਸਮਾਨ ਦੇਤਾ ਵੀ ਅਸੀਂ ਜੋ ਮਰਜ਼ੀ ਕਰੋ ਵੀ ਅਸੀਂ ਵਾਪਸ ਨਹੀਂ ਕਰਦੇ। ਉਹ ਬਹੁਤ ਚਿੜਿਆ ਇਸ ਗੱਲ ਤੇ ਵੀ ਤੁਸੀਂ ਵੀ ਮਤਲਬ ਵੀ ਨਹੀਂ ਜੀ, ਮੈਂ ਤਾਂ ਜੋ ਤੁਹਾਨੂੰ ਸਮਾਨ ਦੇਤਾ ਮੈਂ ਤਾਂ ਸਹੀ ਹੈ। ਤੇ ਅਸੀਂ ਆਖਿਆ ਵੀ ਜਦੋਂ ਜਿੱਥੋਂ ਤੂੰ ਸਮਾਨ ਲੈ ਕੇ ਆਇਆ ਅਸੀਂ ਉੱਥੇ ਜਾ ਵੜੇ, ਅਸੀਂ ਉੱਥੇ ਜਾ ਵੜੇ ਜਿੱਥੋਂ ਤੂੰ ਸਮਾਨ ਲੈ ਕੇ ਆਇਆ ਵੀ ਉਹ ਉਹ ਅੱਧੋਂ ਵੀ ਘੱਟ ਹੈ ਜੀ ਉਹਨਾਂ ਦਾ ਰੇਟ।
ਨੇ ਅੱਜ ਕੱਲ ਪੜ੍ਹੇ ਲਿਖੇ ਮੁੰਡੇ ਸਾਰੇ, ਆਪਾਂ ਬਿੱਲ ਲੈਨੇ ਆ, ਕੀ ਬਿੱਲ ਤੁਹਾਨੂੰ ਦਿੱਤਾ ਗਿਆ?
ਇਹ ਬਿੱਲ ਨਹੀਂ ਦਿੱਤਾ ਜੀ ਇਹਨਾਂ ਨੇ। ਬਿੱਲ ਕਹਿੰਦੇ ਅਸੀਂ ਬਾਅਦ 'ਚ ਸ਼ਾਮ ਨੂੰ ਭੇਜਾਂਗੇ, ਪਰ ਸਾਨੂੰ ਬਿੱਲ ਭੇਜਿਆ ਨਹੀਂ ਇਹਨਾਂ ਨੇ।
ਜੀ ਆਪਦੀ ਲੇਬਰ ਦਾ, ਰੇੜੇ ਦਾ ਜਿਹੜਾ ਤੇਰਾ ਖਰਚਾ ਪਿਆ ਉਹ ਕੱਟ ਲਾ ਆਪਦਾ, ਸਾਨੂੰ ਬਾਕੀ ਪੈਸੇ ਮੋੜ ਦੇ। ਇਹ ਕਹਿੰਦਾ ਵੀ ਭਲਾ ਮੇਰੇ ਗੋਲੀ ਮਾਰ ਦੋ, ਮੈਂ ਨਹੀਂ ਸਮਾਨ ਮੋੜ।
ਜੇ ਇਦਾਂ ਦਾ ਰੇਟ, ਦੁੱਗਣਾ ਦੁੱਗਣਾ ਰੇਟ ਦੁਕਾਨਦਾਰ ਲਾਉਣ ਲੱਗ ਪਏ ਤੇ ਦੁਕਾਨਾਂ ਦੇ ਉੱਤੇ ਕੌਣ ਜਾਊਗਾ?
ਇਹਨਾਂ ਨੂੰ ਅਸੀਂ ਰਿਕਵੈਸਟ ਕੀਤੀ ਵੀ ਭਾਈ ਸਾਡਾ ਮਸਲਾ ਹੱਲ ਕਰ ਦਿਓ, ਵੀ ਜਿਹੜੇ ਸਾਡੇ ਪੈਸੇ ਆ ਤੁਸੀਂ ਸਾਨੂੰ ਵਾਪਸ ਕਰ ਦਿਓ, ਜਾਂ ਜਿਹੜਾ ਜਾਇਜ਼ ਰੇਟ ਹੈਗਾ ਗਾ ਉਹਦੇ ਮੁਤਾਬਕ ਅਸੀਂ ਸਮਾਨ ਤਾਂ ਲੈਣਾ ਹੀ ਹੈ, ਤੁਸੀਂ ਸਾਨੂੰ ਸਮਾਨ ਦੇ ਦਿਓ, ਕਿਉਂਕਿ ਆਸੇ-ਪਾਸੇ ਮਾਰਕੀਟ ਹੈਗੀ ਹੈ ਜੀ। ਮੈਂ ਇਹਨੂੰ ਫੋਨ ਲਾਇਆ ਇਸੇ ਗੱਲ ਪਿੱਛੇ ਵੀ ਭਾਈ ਤੁਹਾਡੀ ਛਵੀ ਨਾ ਖਰਾਬ ਹੋਏ। ਇਹਨੂੰ ਕਿਹਾ ਵੀ ਜਿਹੜੀ ਤੇਰੀ ਲੇਬਰ ਚਾਰਜਸ ਪਏ ਆ, ਅਸੀਂ ਤੇਰੇ ਲੇਬਰ ਚਾਰਜਸ ਅਸੀਂ ਅਸੀਂ ਭਰਨ ਨੂੰ ਤਿਆਰ ਆ।
ਸਰ, ਜਿਹੜੇ ਸਾਡੇ ਇੱਕ ਹਿਸਾਬ ਦੀ ਠੱਗੀ ਮਾਰੀ ਗਈ ਹੈ, ਕਿਉਂਕਿ ਹਰੇਕ ਸਮਾਨ ਦਾ ਕੋਈ ਮਾਰਜਨ ਹੁੰਦਾ ਹੈ। ਇਹ ਤਾਂ ਹੁੰਦਾ ਨਹੀਂ ਵੀ ਆਪਾਂ ਵੀਹ ਹਜ਼ਾਰ ਦੀ ਚੀਜ਼ ਹੈ ਚਾਲੀ ਹਜ਼ਾਰ ਦੀ ਦੇ ਦਈਏ। ਵੀ ਇਹਨੇ ਵੀ ਚੱਲ ਬਾਈ ਹਜ਼ਾਰ ਦਾ ਸਮਾਨ ਸੀ, ਉਹਦਾ ਕੋਈ ਪੱਚੀ ਹਜ਼ਾਰ ਤੀਹ ਹਜ਼ਾਰ ਬਣਾ ਕੇ ਤੇ ਤੇ ਅਸੀਂ ਜਰ ਵੀ ਲੈਂਦੇ। ਹੁਣ ਤਾਂ ਫਿਰ ਸਾਡਾ ਓਨੇ ਚਿਰ ਧਰਨਾ ਨਿਰਵਿਘਨ ਚੱਲੂਗਾ।
ਬਾਈ ਜੀ, ਇੱਕ ਗੱਲ ਸੌਰੀ ਮਾਫ ਕਰਨਾ, ਜਦੋਂ ਕਸਟਮਰ ਨੂੰ ਤੁਹਾਡਾ ਮਾਲ ਮਹਿੰਗਾ ਲੱਗਿਆ ਤੇ ਮੋੜ 'ਚ ਵੀ ਆਪਾਂ ਨੂੰ ਕੀ ਤਕਲੀਫ ਆ? ਉਹ ਕਹਿੰਦੇ ਆ ਵੀ ਜਿਹੜਾ ਤੁਹਾਡਾ ਸਮਾਂ
ਤਕਲੀਫ ਤਕਲੀਫ ਇਹ ਹੈ, ਤਕਲੀਫ ਇਹ ਹੈ।
ਤੁਸੀਂ ਜੁੜੇ ਹੋ SACH DI PADTAL ਦੇ ਨਾਲ, ਮੈਂ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਕੋਟਕਪੂਰੇ ਦੇ ਮੁਕਤਸਰ ਰੋਡ ਤੇ ਖੜੇ ਆ। ਮੇਰੇ ਪਿੱਛੇ ਦੇਖੋ, ਇੱਕ ਜਿਹੜੀ ਪੀਵੀਸੀ ਦੁਕਾਨ ਦੀ ਦੇਖ ਰਹੇ ਹੋ, ਇਹ ਇੱਕ ਪੀਵੀਸੀ ਦੁਕਾਨ ਹੈ, ਸ਼੍ਰੀ ਬਾਲਾ ਜੀ ਐਂਟਰਪ੍ਰਾਈਜ਼ ਦੁਕਾਨ ਖੋਲੀ ਹੈ। ਤੇ ਇੱਧਰ ਮੇਰੇ ਜਿਹੜੇ ਪਿੱਛੇ ਤੁਸੀਂ ਦੇਖ ਰਹੇ ਹੋ, ਇੱਕ ਕਿਸਾਨ ਜਥੇਬੰਦੀ ਬੈਠੀ ਹੈ। ਇਹ ਕਾਰਨ ਕੀ ਹੈ ਬੈਠਣ ਦਾ, ਇਹ ਸਾਰੀ ਜਾਣਕਾਰੀ ਲਵਾਂਗੇ, ਪੁੱਛਾਂਗੇ। ਜਿਹੜੇ ਕਿਸਾਨ ਹੈ ਇੱਕ ਦੁਕਾਨ ਮੂਹਰੇ ਧਰਨਾ ਲਾ ਕੇ ਬੈਠੇ ਹੋਏ ਨੇ, ਕਿੰਨੇ ਸਮੇਂ ਤੋਂ ਬੈਠੇ ਨੇ, ਧਰਨਾ ਲੱਗਣ ਦਾ ਕਾਰਨ ਕੀ ਹੈ? ਆਮ ਤੌਰ ਤੇ ਲੋਕ ਕਹਿੰਦੇ ਆ ਵੀ ਕਿਸਾਨ ਵਿਹਲੇ ਆ, ਇਹ ਧਰਨਾ ਲਾ ਲੈਂਦੇ ਆ, ਕੋਈ ਵਜ੍ਹਾ ਤਾਂ ਹੋਊਗੀ, ਕਾਰਨ ਹੋਊਗਾ, ਇਹ ਪੁੱਛਾਂਗੇ। ਸਾਡੇ ਨਾਲ ਕਿਸਾਨ ਆਗੂ ਬੈਠੇ ਨੇ। ਜਿਹੜਾ ਬਾਈ ਜੀ ਤੁਸੀਂ ਅੱਜ ਧਰਨਾ ਲਾਈ ਬੈਠੇ ਹੋ ਇੱਥੇ ਦੁਕਾਨ ਦੇ ਮੂਹਰੇ, ਇਹ ਕਾਰਨ ਕੀ ਹੈ?
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅਸੀਂ ਆਪਣਾ ਕੰਧਾਂ ਤੇ ਲਾਉਣ ਵਾਲੀਆਂ ਸੀਟਾਂ, ਫਲਸਾਂ ਉਹ ਲਈਆਂ ਸੀਗੀਆਂ, ਉਹ ਜਿਹੜੀਆਂ ਲਈਆਂ ਸੀ ਆਪਾਂ ਛਿਆਲੀ ਹਜ਼ਾਰ ਰੁਪਏ ਦੀਆਂ ਇਹਨਾਂ ਤੋਂ ਲਈਆਂ ਸੀਗੀਆਂ ਤੇ ਉਹ ਸੀਗੀਆਂ ਬਾਈ ਹਜ਼ਾਰ ਰੁਪਏ ਦੀਆਂ। ਹੁਣ ਇੰਨਾ ਇੰਨਾ ਧੱਕਾ ਯਾਰ ਇੱਕ ਆਮ ਜ਼ਿਮੀਂਦਾਰ ਦੇ ਨਾਲ ਹਨਾ, ਤੇ ਹੁਣ ਦੁੱਗਣੇ ਦੁੱਗਣੀ ਦਾ ਸਾਨੂੰ ਰੇਟ ਲਾਇਆ। ਤੇ ਜਦੋਂ ਅਸੀਂ ਤਾਂ ਇਹਦੇ ਨਾਲ ਕੋਈ ਝਗੜਾ ਵੀ ਨਹੀਂ ਸੀ ਵੀ ਭਾਈ ਜਿੰਨਾ ਅਸੀਂ ਪੱਚੀ ਹਜ਼ਾਰ ਪੰਜਾਹ ਹਜ਼ਾਰ ਦਾ ਸਮਾਨ ਲਿਆ ਵੀ ਸਾਡਾ ਚਲੋ ਪੈਸੇ ਵਾਪਸ ਕਰ ਦੇ ਤੇ ਅਸੀਂ ਇਹਦਾ ਸਮਾਨ ਲੈ ਕੇ ਆਏ ਆ, ਆਹ ਗੱਡੀ 'ਚ ਸਮਾਨ ਖੜਾ ਸਾਡਾ। ਉਵੇਂ ਜ਼ਿਕਰ ਨਾ ਅਸੀਂ ਬਾਈ ਜੀ ਸਮਾਨ ਵਰਤਿਆ, ਉਹ ਅਸੀਂ ਪਿੰਡ ਲੈ ਪਿੰਡ ਇਹਨਾਂ ਨੇ ਸਮਾਨ ਸਾਨੂੰ ਭੇਜਤਾ। ਜਦੋਂ ਇਹਨਾਂ ਨੇ ਪਿੰਡ ਸਾਨੂੰ ਸਮਾਨ ਭੇਜਤਾ, ਅਸੀਂ ਵਾਪਸ ਲੈ ਕੇ ਆ ਗਏ। ਅਸੀਂ ਇਹਨਾਂ ਨਾਲ ਗੱਲਬਾਤ ਕਰੀ ਵੀ ਬਾਈ ਜੀ ਇਹ ਸਮਾਨ ਅਸੀਂ ਨਹੀਂ ਰੱਖਣਾ, ਵੀ ਇਹ ਡਬਲ ਤੁਸੀਂ ਸਾਨੂੰ ਮਤਲਬ ਪੈਸੇ ਲਾਏ ਆ, ਵੀ ਇਹਨੂੰ ਸਮਾਨ ਨੂੰ ਵਾਪਸ ਕੀਤਾ ਜਾਵੇ। ਤੇ ਇਹ ਸਾਨੂੰ ਕਹਿੰਦੇ ਵੀ ਅਸੀਂ ਨਹੀਂ ਮਤਲਬ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ, ਵੀ ਅਸੀਂ ਤਾਂ ਜੋ ਤੁਹਾਨੂੰ ਸਮਾਨ ਦੇਤਾ ਵੀ ਅਸੀਂ ਜੋ ਮਰਜ਼ੀ ਕਰੋ, ਵੀ ਅਸੀਂ ਵਾਪਸ ਨਹੀਂ ਕਰਨਾ। ਅਸੀਂ ਪਹਿਲਾਂ ਕੱਲ੍ਹ ਦੋ ਬੰਦੇ ਆਏ ਸੀ, ਅਸੀਂ ਆ ਕੇ ਇਹਨਾਂ ਨਾਲ ਪੂਰੀ ਗੱਲਬਾਤ ਕਰੀ, ਇਹਨਾਂ ਨੇ ਸਾਨੂੰ ਮਤਲਬ ਸਮਾਨ ਰੱਖਣ ਤੋਂ ਨਾ ਕਰਤੀ, ਪੈਸੇ ਸਾਡੇ ਨਾ ਮੁੜੇ। ਉਹਦੇ ਫਿਰ ਅਸੀਂ ਮਜਬੂਰ ਹੋ ਕੇ ਅੱਜ ਜਦੋਂ ਸੁਬਾਹ ਇਹਨਾਂ ਨਾਲ ਆ ਕੇ ਗੱਲ ਕਰੀ, ਦੁਪਹਿਰੇ ਅਸੀਂ ਆਏ ਸੀ ਤੇ ਉਹਦੇ ਵਿੱਚ ਇਹਨਾਂ ਨੇ ਫੇਰ ਨਾ ਕਰੀ, ਸਾਨੂੰ ਫਿਰ ਮਜਬੂਰੀ ਦੇ ਵਿੱਚ ਇੱਥੇ ਆਏ ਮਤਲਬ ਧਰਨਾ ਲਾਉਣਾ ਪਿਆ।
ਜਿਹੜੀਆਂ ਤੁਸੀਂ ਸੀਟਾਂ ਲਈਆਂ, ਕੁਛ ਪਹਿਲਾਂ ਟਰਾਈ ਕਰੀ ਮਾੜੀ ਮੋਟੀ ਤੇ ਨਹੀਂ ਕਰੀ?
ਬਾਈ ਜੀ ਟਰਾਈ ਨਹੀਂ ਕਰੀ ਸੀ,
ਪਹਿਲਾਂ ਵੀ ਟਰਾਈ ਨਹੀਂ ਕਰੀ। ਤੇ ਤੁਹਾਨੂੰ ਕਿਵੇਂ ਪਤਾ ਲੱਗ, ਕਿਹੜੇ ਵੀਰ ਨੇ ਲਈਆਂ ਸੀ ਸੀਟਾਂ ਤੁਹਾਡੇ ਚੋਂ? ਅੱਛਾ, ਤੁਸੀਂ ਲਈਆਂ ਸੀਟਾਂ, ਤੁਹਾਨੂੰ ਕਿਵੇਂ ਪਤਾ ਲੱਗਿਆ ਬਾਅਦ ਦੇ ਵਿੱਚ ਵੀ ਜਿਹੜਾ ਸਾਨੂੰ ਰੇਟ ਵੱਧ ਲੱਗਿਆ, ਵੀ ਪਹਿਲਾਂ ਕਿਉਂ ਨਹੀਂ ਪਤਾ ਲੱਗਿਆ, ਕਾਰਨ ਕੀ ਹੈ?
ਸੀਟਾਂ ਤਾਂ ਮੈਂ ਲਈਆਂ ਸੀ ਨਾ, ਮੈਂ ਤਾਂ ਹੋਰ ਕਿੱਥੇ ਉਸ ਨਹੀਂ ਤਾਂ ਆਵੇ ਇਹ ਬਾਈ ਨੇ ਲਈਆਂ ਸੀ ਸੀਟਾਂ।
ਅੱਛਾ, ਆ ਜਾਓ ਅੱਗੇ ਆ ਜਾਓ ਬਾਈ।
ਆ ਜਾਓ ਅੱਗੇ ਆ ਜਾਓ, ਮੈਂ ਤਾਂ ਲੈ ਕੇ ਗਿਆ ਨੇ ਸਮਾਨ।
ਇਹ ਇਹ ਸੀਟਾਂ ਜੀ ਮੈਂ ਨਾ
ਅੱਛਾ, ਇੱਧਰ ਗਾਂਹ ਆ ਜਾਓ ਮਾੜਾ ਜਿਹਾ। ਵੀ ਸੀਟਾਂ ਇਹੀ ਪੁੱਛ ਰਹੇ ਹਾਂ ਆਪਾਂ ਵੀ ਜਿਹੜੀਆਂ ਸੀਟਾਂ 'ਚ ਬਾਅਦ 'ਚ ਪਤਾ ਲੱਗਦਾ ਆਪਾਂ ਨੂੰ ਵੀ ਰੇਟ ਵੱਧ ਲਾ ਗਈ, ਪਹਿਲਾਂ ਕਿਉਂ ਨਹੀਂ ਪਤਾ ਲੱਗਿਆ?
ਇਹ ਜੀ ਜਦੋਂ ਇਹਨਾਂ ਸੀਟਾਂ ਲੈ ਕੇ ਵੀ ਆਪਦੇ ਉੱਥੇ ਪਹੁੰਚ ਗਿਆ, ਇਹ ਲਵਾਉਣੀਆਂ ਸੀ ਇਹਨੇ, ਤੇ ਇਹ ਮੈਨੂੰ ਕਹਿੰਦਾ ਵੀ ਤੂੰ ਵੀ ਆਹ ਸੀਟਾਂ ਆਪਾਂ ਲਿਆਂਦੀਆਂ ਇੰਨੇ ਕਰ। ਮੈਂ ਕਿਹਾ ਇਹੀ ਸੀਟਾਂ ਮੈਂ ਅੱਜ ਤੋਂ ਤਿੰਨ ਸਾਲ ਪਹਿਲਾਂ ਲਵਾਈਆਂ ਇਦੋਂ ਅੱਧੇ ਰੇਟ 'ਚ। ਇੱਥੋਂ ਜਾ ਕੇ ਇਹਨੇ ਫਿਰ ਕਹਿੰਦਾ ਵੀ ਮੈਨੂੰ ਉਹਨਾਂ ਨੰਬਰ ਦੇ, ਇਹਨੇ ਉਹਨਾਂ ਨਾਲ ਗੱਲ ਕੀਤੀ ਬਠਿੰਡੇ ਵਾਲਿਆਂ ਨਾਲ, ਉਹ ਕਹਿੰਦੇ ਵੀ ਸਾਡੇ ਤੋਂ ਹੁਣ ਵੀ ਉਸੇ ਰੇਟ 'ਤੇ ਸੀਟਾਂ ਲੈ ਜਾਓ। ਅੱਧੋ ਅੱਧ ਦਾ ਫਰਕ ਆ ਜੀ, ਉੱਥੇ ਜਾਣੀ ਕਿ ਆਪਾਂ ਨੂੰ ਬਾਈ ਹਜ਼ਾਰ ਦੀਆਂ ਸੀਟਾਂ ਜੀ, ਇੱਥੇ ਇਹਨਾਂ ਨੇ ਪੰਜਾਹ ਹਜ਼ਾਰ ਦੀਆਂ ਲਾਈਆਂ ਜੀ ਉਹੀ ਸੀਟਾਂ।
ਇੱਕ ਗੱਲ ਇਹ ਵੀ ਆਉਂਦਾ ਕਿਤੇ ਕੋਈ ਕੰਪਨੀ ਕੁੰਪਨੀ ਦਾ ਕਾਰਨ ਤਾਂ ਨਹੀਂ, ਕਈ ਵਾਰ ਕੰਪਨੀਆਂ ਦਾ ਫਰਕ ਪੈ ਜਾਂਦਾ, ਕਈ ਕੰਪਨੀਆਂ ਦਾ ਸਸਤਾ ਮਾਲ ਹੁੰਦਾ, ਕਈਆਂ ਦਾ ਵੱਧ ਹੁੰਦਾ, ਇਹ ਕਰ।
ਜਮਾ ਸੇ।
ਜਮਾ ਸੇਮ ਬਾਈ ਜੀ, ਜਮਾ ਸੇਮ। ਅਸੀਂ ਜਿਹੜਾ ਬਠਿੰਡੇ ਮਤਲਬ ਹੋਲਸੇਲ ਦਾ ਕੰਮ ਕਰਦੇ ਆ, ਥੋਕ ਦਾ ਕੰਮ ਕਰਦੇ ਆ ਤੇ ਬਹੁਤ ਫੁੱਲ ਸਮਾਨ ਆ ਉਹਨਾਂ ਕੋਲੇ। ਉਹਨਾਂ ਨੇ ਗੱਲ ਇਹ ਵੀ ਆਖੀ ਹੈ ਵੀ ਸਾਡੇ ਕੋਲੇ ਜੇ ਤੁਸੀਂ ਇੱਕ ਲੈ ਕੇ ਜਾਓਗੇ ਤਾਂ ਵੀ ਸਾਡੀ ਬਾਰਾਂ ਸੌ ਰੁਪਏ ਦੀ ਹੈ, ਜੇ ਸਾਡੇ ਕੋਲੋਂ ਸੌ ਲੈ ਕੇ ਜਾਓਗੇ ਤਾਂ ਵੀ ਸਾਡੀ ਬਾਰਾਂ ਸੌ ਦੀ ਹੈ। ਕੋਈ ਇਹ ਨਹੀਂ ਵੀ ਜਿਵੇਂ ਹੁਣ ਦੁਕਾਨਦਾਰ ਨਾਲ ਵੀ ਉਹਨਾਂ ਨੇ ਉਹੀ ਜੀ ਗੱਲ ਕਰਨੀ ਹੈ ਵੀ ਕਿਸੇ ਜ਼ਿਮੀਂਦਾਰ ਨੇ ਇੱਕ ਲੈਣੀ ਹੈ, ਕਿਸੇ ਭੈਣ ਭਰਾ ਨੇ ਇੱਕ ਲੈਣੀ ਹੈ, ਵੀ ਉਹਦੇ ਨਾਲ ਉਹੀ ਜੀ ਗੱਲ ਕਰਨੀ ਹੈ। ਉਹ ਕਹਿੰਦੇ ਸਾਡਾ ਤਾਂ ਵੀ ਜੀ ਐਡ ਦਿੱਤੀ ਹੋਈ ਹੈ ਵੀ ਸਾਡਾ ਤਾਂ ਰੇਟ ਹੀ ਬਾਰਾਂ ਸੌ ਰੁਪਈਆ ਹੈ। ਫਿਰ ਜਿਹੜੀਆਂ ਛੋਟੀਆਂ ਸੀ ਮਤਲਬ ਵੀ ਸੀਗਾ ਉਹ ਉਹਦੇ ਵਿੱਚ ਇਹਨੇ ਲਾਈ ਆ ਉਹ ਹਜ਼ਾਰ ਰੁਪਈਏ ਦੀ, ਤੇ ਉਹਦੀ ਪੰਜ ਸੌ ਰੁਪਏ ਦੀ ਹੈ।
ਜਿਹੜਾ ਤੁਸੀਂ ਧਰਨਾ ਲਾਏ, ਸਮਾਂ ਟਾਈਮ ਕਿੰਨਾ ਕੁ, ਕਿੰਨੇ ਕੁ ਜਾਣੀ ਘੰਟੇ ਹੋ ਗਏ ਤੁਹਾਨੂੰ ਧਰਨਾ ਲਾਈ ਬੈਠਾ ਨੂੰ ਇੱਥੇ ਹੁਣ?
ਸਾਨੂੰ ਦੋ ਘੰਟੇ ਹੋ ਗਏ।
ਦੋ ਘੰਟੇ। ਜਦੋਂ ਤੁਸੀਂ ਧਰਨਾ ਲਾਇਆ, ਇਹ ਦੁਕਾਨ ਮਾਲਕ ਇੱਥੇ ਉਦੋਂ ਮੌਜੂਦ ਸੀ?
ਨਹੀਂ ਜੀ, ਉਹ ਮਤਲਬ ਸਾਨੂੰ ਆਇਆਂ ਨੂੰ ਚਾਰ ਘੰਟੇ ਹੋ ਗਏ।
ਜੀ।
ਅਸੀਂ ਵੇਟ ਕਰੀ ਗਏ, ਫੋਨ ਕ- ਕਰਿਆ ਸੀ, ਮਤਲਬ ਉਹਦੇ ਫਾਦਰ ਸਾਹਿਬ ਕਹਿੰਦੇ ਵੀ ਆਉ- ਉਹ ਆਉਂਦੇ ਆ।
ਅੱਛਾ
ਅਸੀਂ ਆਖਿਆ ਵੀ ਚਲੋ ਹੋ ਸਕਦਾ ਵੀ ਆਪਣੀ ਗੱਲ ਮੰਨ ਜੇ ਤੇ ਵੀ ਆਪਾਂ ਨਾ ਧਰਨਾ ਲਾਈਏ, ਤੇ ਅਸੀਂ ਚਲੋ ਇਹਦੀ ਵੇਟ ਕਰੀ ਗਏ, ਅਸੀਂ ਸਾਰੇ ਬੰਦੇ ਖੜੇ ਰਹੇ, ਚਲੋ ਵੇਟ ਕਰੀ ਗਏ ਅਸੀਂ। ਉਦੋਂ ਬਾਅਦ ਜਦੋਂ ਸਾਡੇ ਨਾਲ ਆ ਕੇ ਉਹ ਜਿਦਾ ਜਿਦਾਈ ਕਰਨ ਲੱਗ ਗਿਆ, ਉਹ ਬਹੁਤ ਚਿੜਿਆ ਇਸ ਗੱਲ ਤੇ ਵੀ ਤੁਸੀਂ ਵੀ ਮਤਲਬ ਵੀ ਨਹੀਂ ਜੀ, ਮੈਂ ਤਾਂ ਜੋ ਤੁਹਾਨੂੰ ਸਮਾਨ ਦਿੱਤਾ ਮੈਂ ਤਾਂ ਸਹੀ ਹੈ। ਤੇ ਅਸੀਂ ਆਖਿਆ ਵੀ ਜਦੋਂ ਜਿੱਥੋਂ ਤੂੰ ਸਮਾਨ ਲੈ ਕੇ ਆਇਆ ਅਸੀਂ ਉੱਥੇ ਜਾ ਵੜੇ, ਅਸੀਂ ਉੱਥੇ ਜਾ ਵੜੇ ਜਿੱਥੋਂ ਤੂੰ ਸਮਾਨ ਲੈ ਕੇ ਆਇਆ, ਵੀ ਉਹ ਉਹ ਅੱਧੋ ਵੀ ਘੱਟ ਹੈ ਜੀ ਉਹਨਾਂ ਦਾ ਰੇਟ।
ਜੀ।
ਇਹਨੇ ਇਹਨਾਂ ਇਹਦਾ ਰੇਟ ਪੰਜਾਹ ਹਜ਼ਾਰ ਰੁਪਏ, ਉਹਨਾਂ ਦਾ ਰੇਟ ਬਾਈ ਹਜ਼ਾਰ ਰੁਪਏ ਜੀ। ਇੰਨੀ ਇੰਨੀ ਲੁੱਟ ਥੋੜਾ ਜੀ, ਇੰਨੇ ਹੁਣ ਕਿੰਨੇ ਕੁ ਪੈਸੇ ਆਉਂਦੇ ਆ? ਚਲੋ ਠੀਕ ਹੈ ਵੀ ਮਾਰਜਨ ਆਪਾਂ ਕਹਿੰਦੇ ਆ ਵੀ ਹਰੇਕ ਨੇ ਬੱਚੇ ਪਾਲਣੇ ਆ, ਪੰਜ ਚਾਰ ਹਜ਼ਾਰ ਰੁਪਿਆ ਦੁਕਾਨਦਾਰ ਕਮਾ ਜੇ ਕੋਈ ਗੱਲ ਨਹੀਂ ਸੀ। ਗੱਲ ਕਰ ਹੁਣ ਤੀਹ ਤੀਹ ਹਜ਼ਾਰ ਰੁਪਿਆ, ਅਠਾਈ ਅਠਾਈ ਹਜ਼ਾਰ ਰੁਪਿਆ ਯਾਰ, ਇੱਕ ਵੀ ਦਸ ਮਿੰਟਾਂ ਦੇ ਵਿੱਚ ਚਾਰ ਚੀਜ਼ਾਂ ਦੀ ਲੈ ਲੈਣਾ,
ਅੱਧੋ ਅੱਧੀ ਰੇਟ ਦਾ ਫਰਕ ਹੈ ਜੀ।
ਅੱਧੋ ਅੱਧ ਵੀ ਵੱਧਦਾ ਜੀ।
ਤੇ ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਤੱਕ ਰਾਬਤਾ ਕਰਿਆ?
ਅਸੀਂ ਮਤਲਬ ਸੀ I D ਨੂੰ ਦੱਸਿਆ ਸੀਗਾ ਜੀ, ਉਹਨਾਂ ਦੇ ਧਿਆਨ 'ਚ ਲਿਆਤੀ ਭਾਈ ਜੇ ਕੋਈ ਮਤਲਬ ਕੁਸ ਤਰ੍ਹਾਂ ਦੀ ਕੋਈ ਹਰਕਤ ਕਰਦਾ ਇਹ, ਅਸੀਂ ਇੱਥੇ ਬੈਠੇ ਹਾਂ, ਇਹਦੀ ਜ਼ਿੰਮੇਵਾਰ ਸੀ I D ਹੈ, ਅਸੀਂ ਇਹਨਾਂ ਦੇ ਧਿਆਨ 'ਚ ਲਿਆਤੀ ਸੀ।
ਓਕੇ, ਦੁਕਾਨਦਾਰ ਹੁਣ ਤਾਲਾ ਲਾ ਕੇ ਜਾਣੀ ਕਿ ਚਲਾ ਗਿਆ, ਠੀਕ ਹੈ, ਤੁਸੀਂ ਇੱਥੇ ਬੈਠੇ ਹੋ, ਸ਼ਾਮ ਦਾ ਟਾਈਮ ਹੋ ਗਿਆ, ਜੇ ਦੁਕਾਨਦਾਰ ਮਾਲਕ ਨਹੀਂ ਆਉਂਦਾ ਕੀ ਤੁਹਾਡੀ ਜਥੇਬੰਦੀ ਰਾਤ ਨੂੰ ਵੀ ਇੱਥੇ ਬੈਠੀ ਰਹੂਗੀ ਜਾਂ ਚਲੀ ਜਾਊਗੀ?
ਨਹੀਂ ਨਹੀਂ, ਇੱਥੇ ਹੀ ਬੈਠਾਂਗੇ ਜੀ।
ਜੀ।
ਸਾ- ਅਸੀਂ ਜਿੰਨਾ ਚਿਕਰ ਕੋਈ ਫੈਸਲਾ ਨਹੀਂ ਕਰਦਾ ਉਹ, ਮੇਨ ਗੱਲ ਸਾਡਾ ਮਕਸਦ ਹੈ ਸਮਾਨ ਵਾਪਸ ਕਰਵਾਉਣਾ, ਜ਼ਿਮੀਂਦਾਰ ਨੂੰ ਪੈਸੇ ਦਿਵਾਉਣੇ।
ਜੀ,
ਜਿੰਨਾ ਚਿਕਰ ਸਮਾਨ ਸਾਡਾ ਵਾਪਸ ਨਹੀਂ ਹੁੰਦਾ ਅਸੀਂ ਇੱਥੋਂ ਨਹੀਂ ਜਾਵਾਂਗੇ।
ਇੱਕ ਇਹ ਦੱਸੋ, ਜਦੋਂ ਆਪਾਂ ਮਾਲ ਲੈਂਦੇ ਆ, ਅੱਜ ਕੱਲ੍ਹ ਪੜ੍ਹੇ ਲਿਖੇ ਮੁੰਡੇ ਸਾਰੇ, ਆਪਾਂ ਬਿੱਲ ਲੈਂਦੇ ਆ, ਕੀ ਬਿੱਲ ਤੁਹਾਨੂੰ ਦਿੱਤਾ ਗਿਆ?
ਇਹ ਬਿੱਲ ਨਹੀਂ ਦਿੱਤਾ ਜੀ ਇਹਨਾਂ ਨੇ। ਬਿੱਲ ਕਹਿੰਦੇ ਅਸੀਂ ਬਾਅਦ 'ਚ ਸ਼ਾਮ ਨੂੰ ਭੇਜਾਂਗੇ, ਪਰ ਸਾਨੂੰ ਬਿੱਲ ਭੇਜਿਆ ਨਹੀਂ ਇਹਨਾਂ ਨੇ।
ਜੀ।
ਹਾਂਜੀ।
ਬਿੱਲ ਦੀ ਡਿਮਾਂਡ ਕਰੀ ਸੀ?
ਕੀਤੀ ਸੀ, ਹਾਂਜੀ।
ਜੀ।
ਦਿੱਤਾ ਨਹੀਂ ਬਿੱਲ, ਕਹਿੰਦੇ ਕੋਈ ਨਹੀਂ ਬਾਅਦ ਸ਼ਾਮ ਨੂੰ ਭੇਜ ਦਿਆਂਗੇ, ਪਰ ਭੇਜਿਆ ਨਹੀਂ ਸ਼ਾਮ ਨੂੰ।
ਬਿੱਲ ਵੀ ਦਿੱਤਾ ਕੱਚੀ।
ਜਦੋਂ ਇਹਨਾਂ ਨੂੰ ਅਸੀਂ ਪੈਸੇ ਦੇ ਕੇ ਨਾ, ਅਸੀਂ ਉਹਦੀ ਸਾਨੂੰ ਕਨਫਰਮ ਹੋ ਗਿਆ ਸੀ ਬਠਿੰਡਿਓਂ ਵੀ ਰੇਟ ਦਾ ਬਹੁਤ ਜ਼ਿਆਦਾ ਫਰਕ ਆ। ਅਸੀਂ ਉਹਦੀ ਉਹਨਾਂ ਨੂੰ ਫੋਨ ਲਾਤਾ ਵੀ ਸਾਡਾ ਸਮਾਨ ਨਾ ਭੇਜੋ। ਇਹਨੇ ਸਾਨੂੰ ਫੋਨ ਤੇ ਕਹਿਤਾ ਸਮਾਨ ਤਾਂ ਮੈਂ ਭੇਜੂੰਗਾ, ਮੈਂ ਤਾਂ ਲੱਦੀ ਬੈਠਾ ਰੇੜੇ ਤੇ।
ਧੱਕੇ ਧੱਕੇ ਨਹੀਂ
ਕਹਿੰਦਾ ਮੈਂ ਤਾਂ ਭੇਜੂੰਗਾ ਵੀ ਕੁਛ ਮਰਜ਼ੀ ਕਰ ਲਓ, ਜਿਹਨੂੰ ਮਰਜ਼ੀ ਸੱਦ ਲਓ, ਮੈਂ ਤਾਂ ਸਮਾਨ ਭੇਜੂੰਗਾ। ਅਸੀਂ ਆ ਕੇ
ਕਹਤਾ ਸੀ ਆਪਦੀ ਲੇਬਰ ਦਾ, ਰੇੜੇ ਦਾ ਜਿਹੜਾ ਤੇਰਾ ਖਰਚਾ ਪਿਆ ਉਹ ਕੱਟ ਲਾ ਆਪਦਾ, ਸਾਡੂ ਬਾਕੀ ਪੈਸੇ ਮੋੜ ਦੇ। ਇਹ ਕਹਿੰਦਾ ਵੀ ਭਲਾ ਮੇਰੇ ਗੋਲੀ ਮਾਰ ਦੋ, ਮੈਂ ਨਹੀਂ ਸਮਾਨ ਮੋੜਦਾ।
ਇਹ ਕਿਹੜੇ ਪਿੰਡ ਜਾਣੀਆਂ ਸੀ ਸੀਟਾਂ ਆਪਾਂ?
ਇਹ ਜੈਤੋ ਜਾਣੀਆਂ ਜੀ, ਜੈਤੋ ਬੱਸ ਦੁਕਾਨ ਤੇ ਲਾਉਣੀਆਂ ਸੀ ਆਪਾਂ।
ਖਾਸ ਹੀ ਦੁਕਾਨ ਤੇ ਲਾਉਣੀਆਂ ਸੀ?
ਜੈਤੋ, ਹਾਂਜੀ, ਬੱਸ ਸਟੈਂਡ, ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਜਾਣੀ ਕਿ ਦੁਕਾਨ ਇੱਥੋਂ ਦਾਰ ਇੱਥੋਂ ਫਰਾਰ ਹੈ। ਹੋਰ ਕਿਸਾਨ ਆਗੂ ਨੇ, ਜਾਣਕਾਰੀ ਲਵਾਂਗੇ। ਜਾਣੀ ਕਿ ਤੁਸੀਂ ਵੀ ਇੱਕ ਮੋਬਾਈਲਾਂ ਦੀ ਦੁਕਾਨ ਆ ਤੁਹਾਡੀ ਜੈਤੋ ਮੰਡੀ, ਤੁਹਾਡੇ ਜਾਣੀ ਕਿ ਪੁਰਾਣਾ ਬਹੁਤ ਚਿਰ ਦਾ ਕੰਮ ਆ, ਕਸਟਮਰ ਤੁਹਾਡੇ ਚੰਗੇ ਜੁੜੇ ਹੋਏ ਆ। ਜੇ ਇਦਾਂ ਦਾ ਰੇਟ ਦੁੱਗਣਾ ਦੁੱਗਣਾ ਰੇਟ ਦੁਕਾਨਦਾਰ ਲਾਉਣ ਲੱਗ ਪਏ ਤੇ ਦੁਕਾਨਾਂ ਦੇ ਉੱਤੇ ਕੌਣ ਜਾਊਗਾ?
ਇਹ ਤਾਂ ਹਰੇਕ ਭਲੀ ਭਾਂਤੀ ਜਾਣਦੇ ਆ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਸੀ, ਫੋਨ ਲਾਈ ਸੀ ਵੀ ਫੋਨ ਲਾਇਆ ਸੀ, ਮੈਂ ਇਹਨਾਂ ਨੂੰ ਕਿਹਾ ਸੀਗਾ ਅਸੀਂ ਧਰਨਾ ਲਾਉਣ ਤੋਂ ਪਹਿਲਾਂ, ਅਸੀਂ ਦੁਕਾਨ 'ਤੇ ਆਉਣ ਤੋਂ ਪਹਿਲਾਂ ਇਹਨਾਂ ਨੂੰ ਫੋਨ ਲਾਇਆ। ਮੈਂ ਕਿਹਾ ਐਂ ਕਰਕੇ ਵੀਰ ਜੀ, ਅਸ ਮੈਂ ਜੈਤੋ ਤੋਂ ਦੁਕਾਨਦਾਰ ਬੋਲਦਾ ਗਾ ਅਤੇ ਸਾਡੇ ਦੁਕਾਨਦਾਰ ਲਾਈਨ ਦਾ ਬੰਦਾ ਹੀ ਹੈ ਗੁਰਜੀਤ, ਅਤੇ ਮੈਂ ਕਿਹਾ ਮੈਂ ਜੈਤੋ ਤੋਂ ਰਮਨ ਟੈਲੀਕਾਮ ਤੋਂ, ਸਾਡੀ ਜੈਤੋ ਦਾ ਪ੍ਰਧਾਨ ਆਂਗਾ ਮੈਂ, ਅਤੇ ਮੈਂ ਉਹਦੇ ਤੌਰ 'ਤੇ ਤੁਹਾਨੂੰ ਇੱਕ ਦੁਕਾਨਦਾਰ ਦੇ ਤੌਰ 'ਤੇ ਤੁਹਾਨੂੰ ਫੋਨ ਲਾਇਆ ਹੈਗਾ ਵੀ ਦੁਕਾਨਦਾਰ ਦੀ ਦੁਕਾਨਦਾਰ ਹੈਲਪ ਕਰਦਾ ਹੁੰਦਾ, ਕਿਉਂਕਿ ਦੁਕਾਨਦਾਰ ਗੱਲ ਸਮਝ ਵੀ ਲੈਂਦਾ ਹੁੰਦਾ ਗਾ। ਮੈਂ ਕਿਹਾ ਵੀ ਆਪਣਾ ਕਸਟਮਰ ਨਾ ਖਰਾਬ ਹੋਵੇ, ਨਾਲੇ ਤਾਂ ਦੁਕਾਨਦਾਰ ਜਾਣਗੇ ਆਪਦਾ ਟਾਈਮ ਕੱਢ ਕੇ। ਤਕਰੀਬਨ ਸਾਡੇ ਪੰਜ ਛੇ ਦੁਕਾਨਦਾਰ ਆਏ ਆ, ਕੱਲ੍ਹ ਨੂੰ ਹੋਰ ਵੀ ਆਉਣਗੇ। ਜੇ ਸਾਡਾ ਨਾ ਮਸਲਾ ਹੱਲ ਹੋਇਆ ਤਾਂ ਅਸੀਂ ਸੰਘਰਸ਼ ਤੇਜ਼ ਕਰਾਂਗੇ। ਅਤੇ ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਵੀ ਭਾਈ ਸਾਡਾ ਮਸਲਾ ਹੱਲ ਕਰ ਦਿਓ, ਵੀ ਜਿਹੜੇ ਸਾਡੇ ਪੈਸੇ ਆ ਤੁਸੀਂ ਸਾਨੂੰ ਵਾਪਸ ਕਰ ਦਿਓ, ਜਾਂ ਜਿਹੜਾ ਜਾਇਜ਼ ਰੇਟ ਹੈਗਾ ਗਾ ਉਹਦੇ ਮੁਤਾਬਕ ਅਸੀਂ ਸਮਾਨ ਤਾਂ ਲੈਣਾ ਹੀ ਹੈ, ਤੁਸੀਂ ਸਾਨੂੰ ਸਮਾਨ ਦੇ ਦਿਓ, ਠੀਕ ਹੈ। ਅਸੀਂ ਜਦੋਂ ਰੇਟ ਟਰਾਈ ਕੀਤਾ, ਸਾਰਾ ਕੁਛ ਕੀਤਾ, ਇਹ ਕਹਿੰਦੇ ਸਾਡੇ ਮਾਰਕੇ ਦਾ ਲਿਆ ਦਿਓ। ਮਾਰਕਾ ਇਹਨਾਂ ਦੀ ਸਟੈਂਪ ਲੱਗੀ ਹੋਈ ਸੀਗੀ, ਜਿਹੜੀ ਆਪਣੀ ਸਟੈਂਪ ਬਣ ਜਾਂਦੀ ਹੈ ਦੁਕਾਨ ਦੇ ਨਾਮ 'ਤੇ ਪ੍ਰੋਪਰਟੀਜ਼ ਦੀ, ਉਹ ਸਟੈਂਪ ਲੱਗੀ ਹੋਈ ਸੀ, ਕੋਈ ਮਾਰਕਾ ਨਹੀਂ ਉੱਦਾਂ ਦਾ ਲੱਗਿਆ ਹੈਗਾ।
ਨਹੀਂ, ਇਹ ਸਟੈਂਪ ਲੱਗੀ ਕਾਹਦੇ ਉੱਤੇ ਸੀ ਇਹ?
ਉਹ ਸੀਟ ਦੇ ਉੱਪਰ ਲੱਗੀ ਹੋਈ ਹੈ।
ਅੱਛਾ,
ਉਹ ਕਹਿੰਦੇ ਵੀ ਇਸ ਕੰਪਨੀ ਦਾ ਸਾਨੂੰ ਸੀਟਾਂ ਲਿਆ ਦਿਓ ਤੁਸੀਂ, ਅਤੇ ਕਹਿੰਦੇ ਅਸੀਂ ਰੇਟ ਅਸੀਂ ਤੁਹਾਡੇ ਵਾਪਸ ਕਰ ਦਾਂਗੇ। ਕਹਿੰਦੇ ਵੀ ਇਹਦੇ ਸੀਟ ਦਾ ਰੇਟ ਹੀ ਜ਼ਿਆਦਾ ਗਾ। ਅਸੀਂ ਜਦੋਂ ਸੀਟ ਵੇਖੀ, ਉਹ 'ਤੇ ਇਕੱਲੇ ਆਪਣੇ ਆਮ ਸਟਿੱਕਰ ਲੱਗ ਜਾਂਦਾ ਗਾ, ਜਿਹੜਾ ਬੁੱਕ ਆਪਣੇ ਬੁੱਕ ਵਾਲੀ ਦੁਕਾਨ ਤੋਂ ਮਿਲ ਹੀ ਜਾਂਦਾ ਗਾ, ਅਤੇ ਉਹ ਸਾਰੀਆਂ ਵਾਈਟ ਸਟਿੱਕਰ ਲੱਗਿਆ ਹੋਇਆ ਹੈਗਾ, ਉੱਪਰ ਸਟੈਂਪ ਲੱਗੀ ਹੋਈ ਆ, ਉੱਪਰ ਇਹਨਾਂ ਨੇ ਸਿਗਨੇਚਰ ਕੀਤੇ ਹੋਏ ਆ। ਅਤੇ ਇਹਨਾਂ ਨਾਲ ਕਾਫੀ ਅਸੀਂ ਰਿਕੁਐਸਟ ਕੀਤੀ, ਅਤੇ ਹੁਣ ਕਾਫੀ ਟਾਈਮ ਹੋ ਗਿਆ ਸਾਨੂੰ ਜੱਦੋ ਜਹਿਦ ਬੈਠੇ ਹਾਂ ਅਸੀਂ, ਅਤੇ ਪਰ ਇਹਨਾਂ ਨੇ ਗੱਲ ਸਾਡੀ ਸੁਣੀ ਨਹੀਂ ਗੀ। ਅਤੇ ਜੇਕਰ ਨਾ ਸੁਣੀ ਗੱਲ ਤਾਂ ਫਿਰ ਅਸੀਂ ਸੰਘਰਸ਼ ਆਪਦਾ ਤੇਜ਼ ਕਰਾਂਗੇ। ਅਤੇ ਬਾਕੀ ਸਾਡੇ ਕੱਲ੍ਹ ਨੂੰ ਸਾਰੇ ਜਿੰਨੇ ਵੀ ਦੁਕਾਨਦਾਰ ਆ ਜੈਤੋ ਵਾਲੇ ਮੋਬਾਈਲ ਐਸੋਸੀਏਸ਼ਨ ਦੇ, ਠੀਕ ਹੈ ਜੀ, ਸਾਰੇ ਆਉਣਗੇ।
ਤੁਹਾਥੋਂ ਵੀ ਆਮ ਤੌਰ ਤੇ ਅਸੀਂ ਵੇਖਦੇ ਆ ਵੀ ਜਿਹੜੇ ਗਾਹਕ ਮੋਬਾਈਲ ਲੈ ਜਾਂਦੇ ਆ, ਕਈ ਵਾਰ ਕਿਸੇ ਨੂੰ ਮੋਬਾਈਲ ਨਹੀਂ ਪਸੰਦ ਆਉਂਦਾ, ਅਗਲਾ ਕਹਿੰਦਾ ਵੀ ਸਾਡੇ ਪਸੰਦ ਨਹੀਂ, ਤੁਸੀਂ ਸਾਥੋਂ ਜਾਂ ਤਾਂ ਕੁਝ ਪੈਸੇ ਹੋਰ ਲੈ ਲਓ, ਸਾਨੂੰ ਬਦਲ ਕੇ ਦੇ ਦਿਓ, ਜਾਂ ਅਗਲਾ ਕਹਿੰਦਾ ਜੀ ਸਾਨੂੰ ਇਹ ਰੱਖ ਲਓ, ਜੇ ਉਹ ਘਾਟ ਵਾਧ ਹੈਗੀ ਕੱਟ ਲਓ, ਸਾਨੂੰ ਪੈਸੇ ਮੋੜ ਦਿਓ। ਆਮ ਤੌਰ ਤੇ ਹਰੇਕ ਦੁਕਾਨਦਾਰ ਕਰਦਾ ਹੀ ਹੈ, ਆਪਾਂ ਵੀ ਕਰਦੇ ਹਾਂ, ਸਾਰੇ ਦੁਕਾਨਦਾਰ ਹੈ। ਕੋਈ ਦੁਕਾਨਦਾਰ, ਕੋਈ ਜ਼ਿਮੀਂਦਾਰ ਹੈ, ਕੋਈ ਕਿਸਾਨ ਕਿਸੇ ਦੀ ਦੁਕਾਨਦਾਰ ਦੀ ਛਵੀ ਇੱਕ ਨਹੀਂ ਖਰਾਬ ਕਰਨੀ ਚਾਹੁੰਦਾ ਵੀ ਕਿਸੇ ਦੀ ਜਾਣੀ ਕਿ ਬਦਨਾਮੀ ਹੋਵੇ।
ਮੈਂ ਸਭ ਤੋਂ ਪਹਿਲਾਂ ਇਹੀ ਗੱਲ ਸੋਚੀ ਜੀ ਵੀ ਇਹਦੀ ਛਵੀ ਨਾ ਖਰਾਬ ਹੋਵੇ, ਕਿਉਂਕਿ ਆਸੇ-ਪਾਸੇ ਮਾਰਕੀਟ ਹੈਗੀ ਹੈ ਜੀ। ਮੈਂ ਇਹਨੂੰ ਫੋਨ ਲਾਇਆ ਇਸੇ ਗੱਲ ਪਿੱਛੇ ਵੀ ਭਾਈ ਤੁਹਾਡੀ ਛਵੀ ਨਾ ਖਰਾਬ ਹੋਵੇ, ਕਿਉਂਕਿ ਸਾਡੇ ਕੋਲ ਦੁਕਾਨਦਾਰ ਤੇ ਜਿੰਨੇ ਵੀ ਕਸਟਮਰ ਆਉਂਦੇ ਆ, ਜੇ ਕਸਟਮਰ ਨੇ ਫੋਨ ਵਾਪਸ ਕਰਨਾ ਗਾ, ਫੋਨ ਨਹੀਂ ਪਸੰਦ ਆਇਆ ਗਾ, ਕਸਟਮਰ ਫੋਨ ਐਕਟੀਵੇਟ ਹੋ ਜਾਂਦਾ ਗਾ, ਉਹਦੇ ਮੁਤਾਬਕ ਅਸੀਂ ਉਹਨੂੰ ਲੋਸ ਕਰਕੇ ਥੋੜ੍ਹਾ ਮੋਟਾ ਅਸੀਂ ਫੋਨ ਰੱਖ ਲੈਂਦੇ ਹਾਂ, ਠੀਕ ਹੈ। ਇਹਨੂੰ ਕਿਹਾ ਵੀ ਜਿਹੜੀ ਤੇਰੀ ਲੇਬਰ ਚਾਰਜਸ ਪਏ ਆ, ਅਸੀਂ ਤੇਰੇ ਲੇਬਰ ਚਾਰਜਸ ਅਸੀਂ ਅਸੀਂ ਭਰਨ ਨੂੰ ਤਿਆਰ ਆ, ਠੀਕ ਹੈ। ਜੇ ਸਾਨੂੰ ਕੋਈ ਹੋਰ ਤੂੰ ਲੋਸ ਲਾਉਣਾ ਦੋ ਤਿੰਨ ਹਜ਼ਾਰ ਰੁਪਈਆ, ਉਹ ਤੂੰ ਲੋਸ ਲਾ ਦੇ, ਪਰ ਅੱਧੋ ਅੱਧੀ ਦਾ ਫਰਕ ਨਹੀਂ ਹੁੰਦਾ ਗਾ।
ਇਹ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜਿਹੜਾ ਅਸੀਂ ਮਾਲ ਲੈ ਕੇ ਗਏ ਆ, ਜਦੋਂ ਅਸੀਂ ਲੋਡ ਕਰਾਇਆ, ਚਲੋ ਉਹਦੀ ਅਸੀਂ ਭਕਾਈ ਕਰਾਈ ਆ, ਟਾਈਮ ਖਰਾਬ ਹੋਇਆ, ਅਸੀਂ ਉਹਨੂੰ ਆਖਿਆ ਵੀ ਜਿਹੜਾ ਤੇਰਾ ਟਾਈਮ ਖਰਾਬ ਹੋਇਆ, ਕੋਈ ਲੇਬਰ ਹੈ, ਤੂੰ ਉਹਦੇ ਪੈਸੇ ਸਾਥੋਂ ਕੱਟ ਲਾ, ਕੱਟ ਕੇ ਬਾਕੀ ਸਾਨੂੰ ਪੈਸੇ ਵਾਪਸ ਕਰ ਦੇ। ਉਹ ਦੁਕਾਨਦਾਰ ਉਸ ਚੀਜ਼ ਤੋਂ ਵੀ ਜਾਣੀ ਕਿ ਭੱਜ ਗਿਆ, ਕਹਿੰਦਾ ਵੀ ਮੈਂ ਪੈਸੇ ਵਾਪਸ ਨਹੀਂ ਕਰਦਾ। ਜੇ ਵੇਖੋ, ਆਮ ਹਰੇਕ ਦੁਕਾਨਦਾਰ ਮਾੜੀ ਤੋਂ ਮਾੜੀ ਦੁਕਾਨ ਤੇ ਵੀ ਜਾ ਵੜ ਗਏ, ਉਹ ਵੀ ਕਹਿ ਦਿੰਦਾ ਕਿ ਮੇਰੀ ਜਿਹੜੀ ਇਹ ਦੁਕਾਨ ਦੀ ਛਵੀ ਖਰਾਬ ਨਾ ਹੋਵੇ, ਮੇਰੀ ਮਾਰਕੀਟ ਦੇ ਵਿੱਚ ਮੈਂ ਰਹਿਣਾ, ਮੇਰਾ ਨਾਮ ਬਦਨਾਮ ਨਾ ਹੋਵੇ। ਇਹ ਜਾਣੀ ਕਿ ਪੂਰੀ ਮਾਰਕੀਟ ਹੈ। ਅਸੀਂ ਕੋਟਕਪੂਰਾ ਦੇ ਮੁਕਤਸਰ ਰੋਡ ਤੇ ਖੜੇ ਆ। ਇਹ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਜਾਣੀ ਕਿ ਜਿਹੜੇ ਕਿਸਾਨ ਆਗੂਆਂ ਵੱਲੋਂ ਇਹ ਦੁਕਾਨ ਦੇ ਮੂਹਰੇ ਧਰਨਾ ਲਾਇਆ। ਇਹ ਦੁਕਾਨਦਾਰ ਦੁਕਾਨ ਨੂੰ ਬੰਦ ਕਰਕੇ ਜਾਣੀ ਕਿ ਤਾਲਾ ਲਾ ਕੇ ਚਲਾ ਗਿਆ। ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦੇ ਇੱਕ ਵਾਰੀ, ਇਹ ਦੁਕਾਨ ਦੇ ਹੁਣ ਅੰਦਰ ਨਹੀਂਗਾ। ਇਹ ਦੁਕਾਨਦਾਰ ਨਾਲ ਵੀ ਗੱਲ ਕਰਾਂਗੇ, ਕੱਲ ਨੂੰ ਇਹ ਨਾ ਕਹਿ ਦੇ ਵੀ ਮੇਰੇ ਨਾਲ ਤਾਂ ਪੱਤਰਕਾਰ ਆਏ ਸੀ, ਜਾਣੀ ਕਿ ਵੀਡੀਓ ਬਣਾ ਕੇ ਲੈ ਗਏ, ਮੇਰੇ ਨਾਲ ਗੱਲ ਨਹੀਂ ਹੋਈ। ਉਹ ਵੀ ਗੱਲ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਨੇ, ਇਹਨਾਂ ਦੇ ਵੀ ਹੋਰ ਪੁੱਛਦੇ ਹਾਂ। ਹਾਂਜੀ,
ਭਾਈ ਸਾਡਾ ਤਾਂ ਇਹੀ ਮਸਲਾ ਵੀ ਸਾਡਾ ਜਿਹੜਾ ਸਮਾਨ ਹੈ ਉਹ ਜਿਹੜੇ ਸਾਡੇ ਇੱਕ ਹਿਸਾਬ ਦੀ ਠੱਗੀ ਮਾਰੀ ਗਈ ਹੈ, ਕਿਉਂਕਿ ਹਰੇਕ ਸਮਾਨ ਦਾ ਕੋਈ ਮਾਰਜਨ ਹੁੰਦਾ ਹੈ। ਇਹ ਤਾਂ ਹੁੰਦਾ ਨਹੀਂ ਵੀ ਆਪਾਂ ਵੀਹ ਹਜ਼ਾਰ ਦੀ ਚੀਜ਼ ਹੈ ਚਾਲੀ ਹਜ਼ਾਰ ਦੀ ਦੇ ਦਈਏ। ਵੀ ਇਹਨੇ ਵੀ ਚੱਲ ਬਾਈ ਹਜ਼ਾਰ ਦਾ ਸਮਾਨ ਸੀ, ਉਹਦਾ ਕੋਈ ਪੱਚੀ ਹਜ਼ਾਰ ਤੀਹ ਹਜ਼ਾਰ ਬਣਾ ਕੇ ਤੇ ਅਸੀਂ ਜਰ ਵੀ ਲੈਂਦੇ। ਹੁਣ ਤਾਂ ਫਿਰ ਸਾਡਾ ਉਨੇ ਚਿਰ ਧਰਨਾ ਨਿਰਵਿਘਨ ਚੱਲੂਗਾ ਜਿੰਨਾ ਚਿਰ ਸਾਡਾ ਸਮਾਨ ਵਾਪਸ ਨਹੀਂ ਹੁੰਦਾ।
ਟੋਟਲ ਕਿੰਨੇ ਪੈਸੇ ਲੈ ਗਏ ਸੀ ਤੁਸੀਂ ਸਾਰੇ ਹੁਣ ਤੱਕ?
ਇਹ ਛਿਆਲੀ ਹਜ਼ਾਰ ਰੁਪਇਆ ਲਿਆ ਸਾਥੋਂ,
ਛਿਆਲੀ ਹਜ਼ਾਰ ਰੁਪਇਆ ਲੈ ਗਏ ਸੋਥੋਂ। ਜਾਣੀ ਕਿ ਤੁਸੀਂ ਜਦੋਂ ਮਾਰਕੀਟ ਚੋਂ ਇਹਦਾ ਰੇਟ ਪੁੱਛਿਆ ਬਠਿੰਡੇ ਜਾ ਕੇ, ਕਿੰਨੇ ਦਾ ਬੋਲੇ ਹੋ?
ਬਾਈ ਹਜ਼ਾਰ ਰੁਪਇਆ ਉੱਥੋਂ ਹੀ ਜਾਣੀ ਇਹ ਪੋਰਟ ਕਰਦੇ, ਉੱਥੋਂ ਹੀ ਇਹ ਲੈਂਦੇ ਆ ਸਮਾਨ ਇਹ।
ਜੀ
ਹਾਂਜੀ, ਉਹ ਕਹਿੰਦੇ ਸਾਥੋਂ ਬਾਈ ਹਜ਼ਾਰ ਦਾ ਸਮਾਨ ਹੈ ਇਹ, ਉਹਨਾਂ ਲਈ ਵੀ ਤੇ ਤੁਹਾਡੇ ਲਈ ਵੀ ਹੈ। ਹਾਂਜੀ, ਤਾਂਹੀਓ ਅਸੀਂ ਫਿਰ ਅਸੀਂ ਆਖਿਆ ਵੀ ਜੇ ਤਾਂ ਦੋ ਚਾਰ ਹਜ਼ਾਰ ਦਾ ਫਰਕ ਹੁੰਦਾ ਤਾਂ ਅਸੀਂ ਚੱਲ ਜਰ ਵੀ ਲੈਂਦੇ, ਵੀ ਅੱਧੋ ਅੱਧੀ ਦਾ ਫਰਕ ਨਹੀਂ ਜਰ ਸਕਦੇ ਹੈਗੇ।
ਓਕੇ ਓਕੇ।
ਹਾਂਜੀ।
ਕਿਸਾਨ ਆਗੂ ਕਹਿੰਦੇ ਆ ਵੀ ਜਿਹੜਾ ਮਾੜਾ ਮੋਟਾ ਮਾਰਜਨ ਹੋ ਸਕਦਾ ਹੈ ਤੇ ਇੰਨਾ ਇੰਨਾ ਮਾਰਜਨ ਨਹੀਂ ਹੁੰਦਾ। ਕੋਈ ਵੀ ਦੁਕਾਨਦਾਰ ਬੈਠਾ, ਚਲੋ ਹਰੇਕ ਦੁਕਾਨਦਾਰ ਆਪੋ ਆਪਣੀ ਕਮਾਈ ਖਾਤਰ ਬੈਠਾ। ਅਸੀਂ ਇੱਕ ਵਾਰੀ ਇਹਨਾਂ ਨੂੰ ਫੋਨ ਵੀ ਲਾਉਨੇ ਆ, ਫਿਰ ਕੱਲ ਨੂੰ ਇਹ ਨਾ ਕਹਦੇ ਦੁਕਾਨਦਾਰ ਵੀ ਪੱਤਰਕਾਰ ਆਏ ਇੱਕ ਤਰਫੀ ਗੱਲ ਕਰ ਗਈ। ਅਸੀਂ ਇਹਨਾਂ ਦਾ ਨੰਬਰ ਹੈ ਸਾਹਮਣੇ ਸਕਰੀਨ ਤੇ ਲਿਖਿਆ, ਇੱਧਰ ਦਿਖਾ ਦੇ, ਮੈਂ ਕੈਮਰਾਮੈਨ ਨੂੰ ਕਹਿਣਾ। ਜਾਣੀ ਕਿ ਇਹਨਾਂ ਨੂੰ ਹੁਣ ਅਸੀਂ ਕਾਲ ਕਰਦੇ ਆਂ, ਪੁੱਛਦੇ ਆਂ, ਸ਼ਾਇਦ ਜੇ ਸਾਡਾ ਫੋਨ ਚੱਕ ਲਿਆ ਤਾਂ ਪੂਰੀ ਜਾਣਕਾਰੀ ਲਵਾਂਗੇ, ਪੁੱਛਾਂਗੇ ਇਹਨਾਂ ਤੋਂ। ਕਈ ਵਾਰ ਅਗਲਾ ਵੇਖ ਲੈਂਦਾ, ਅੱਜ ਕੱਲ੍ਹ ਕੈਮਰੇ ਲੱਗੇ ਆ, ਅਗਲਾ ਕਹਿੰਦਾ ਪੱਤਰਕਾਰ ਆ ਗਏ ਆ, ਵੀ ਫੋਨ ਹੀ ਨਹੀਂ ਚੱਕਦਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹੈਲੋ
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ ਜੀ, ਸਤਿ ਸ਼੍ਰੀ ਅਕਾਲ, ਬੋਲੋ ਜੀ।
ਬਾਈ ਜੀ, ਇੱਕ ਆਵਾਜ਼ ਬੰਦ ਕਰੋ, ਥੋੜੀ ਆਵਾਜ਼ ਨਾ ਟੁੱਟ ਟੁੱਟ ਕੇ ਆਉਂਦੀ ਆ, ਵਿੱਚ ਕੌਣ ਬੋਲੀ ਜਾਂਦਾ।
ਵੀਰ ਜੀ, ਮੈਂ ਨਾ ਟਰੱਕ ਮੈਂ ਨਾ ਟਰੱਕ ਯੂਨੀਅਨ
ਅਸੀਂ ਨਾ ਤੁਹਾਡੀ ਸ਼ਾਪ ਦੇ ਸਾਹਮਣੇ ਖੜੇ ਆ, ਪੱਤਰਕਾਰ ਆਏ ਆ, ਅਸੀਂ ਬੋਲਦੇ ਆ ਜਿਹੜੇ ਕਿਸਾਨ ਆਗੂਆਂ ਨੇ ਤੁਹਾਡੀ ਦੁਕਾਨ ਦੇ ਅੱਗੇ ਧਰਨਾ ਲਾਇਆ।
ਹਾਂਜੀ ਹਾਂਜੀ।
ਇਹ ਕਾਰਨ ਕੀ ਹੈ ਬਾਈ ਜੀ, ਦੱਸਿਓ ਮਾੜਾ ਜਿਹਾ ਸਾਨੂੰ ਵੀ।
ਖਾਣ ਵੀਰ ਜੀ, ਕੱਲ ਇਹ ਬੰਦੇ ਸਾਡੇ ਤੋਂ ਸਮਾਨ ਲੈ ਗਏ ਛਿਆਲੀ ਹਜ਼ਾਰ ਰੁਪਏ ਦਾ ਰੇਟ ਤੈਅ ਕਰ।
ਹਾਂਜੀ
ਕੱਲ ਇਹ ਬੰਦੇ ਸਾਡੇ ਤੋਂ ਛਿਆਲੀ ਹਜ਼ਾਰ ਰੁਪਏ ਦਾ ਸਮਾਨ ਲੈ ਗਏ। ਜੈਤੋ ਤੋਂ ਮੁੰਡਾ ਇੱਕ ਮੋਬਾਈਲਾਂ ਦਾ ਕੰਮ ਕਰਦਾ ਬੱਸ ਸਟੈਂਡ ਦੇ ਸਾਹਮਣੇ,
ਹਾਂਜੀ, ਰਮਨ ਟੈਲੀਕਾਮ ਤੋਂ। ਹਾਂਜੀ
ਰੋਮਨ ਟੈਲੀਕਾਮ। ਤੈਅ ਕਰਕੇ ਰੇਟ ਮੁਕਾ ਕੇ ਸਾਰਾ ਮਾਲ ਲੈ ਕੇ। ਦੋ ਵਾਰੀ ਪਹਿਲਾਂ ਇਹ ਪੰਜਾਹ ਹਜ਼ਾਰ ਰੁਪਏ ਬਿੱਲ ਬਣਿਆ ਸੀਗਾ। ਇਹ ਬੰਦਾ ਕਹਿੰਦਾ ਮੇਰਾ ਪੰਤਾਲੀ ਹਜ਼ਾਰ ਦੇਣਾ, ਮੇਰਾ ਪੰਤਾਲੀ ਹਜ਼ਾਰ ਤੇ ਸਾਨੂੰ ਪੜਤਾ ਨਹੀਂ ਪੈਂਦਾ। ਦੁਬਾਰਾ ਇਹ ਚਲਾ ਗਿਆ ਨਹੀਂ, ਦੁਬਾਰਾ ਫੇਰ ਆਇਆ, ਮੈਨੂੰ ਕਹਿੰਦਾ ਵੀ ਛਿਆਲੀ ਹਜ਼ਾਰ ਲੈ ਲਓ। ਛਿਆਲੀ ਹਜ਼ਾਰ ਤੇ ਸਾਡੀ ਡੀਲ ਫਾਈਨਲ ਹੋ ਗਈ, ਮਾਲ ਇਹਨਾਂ ਦੇ ਘਰੇ ਅਸੀਂ ਭੇਜਤਾ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਕਹਿੰਦੇ, ਭਾਈ ਸਾਹਿਬ ਕਹਿੰਦੇ ਤੁਹਾਡੇ ਰੇਟਾਂ ਦੇ ਵਿੱਚ ਫਰਕ ਹੈ।
ਜੀ।
ਮੈਂ ਕਿਹਾ ਇਸ ਵਿੱਚ ਕੀ ਫਰਕ ਹੈ ਜੀ? ਕਹਿੰਦੇ ਤੁਹਾਡਾ ਰੇਟ ਮਹਿੰਗਾ ਹੈ। ਮੈਂ ਕਿਹਾ ਜੇ ਤੁਹਾਨੂੰ ਮੇਰਾ ਰੇਟ ਮਹਿੰਗਾ ਲੱਗਦਾ ਤੇ ਮੇਰੇ ਨਾਲ ਦਾ ਸੇਮ ਸਮਾਨ ਸੇਮ ਕੰਪਨੀ ਦਾ ਮੈਨੂੰ ਲਿਆ ਦਿਓ ਵਾਪਸ, ਤੇ ਜਿਹੜਾ ਕੋਈ ਫਰਕ ਦੇ ਪੈਸੇ ਲੈ ਜਾਓ। ਠੀਕ ਹੈ।
ਜੀ
ਇਹ ਇਹ ਗੱਲ ਬਹਿਸ ਤੇ ਚਲੀ ਗਈ। ਉਹ ਤੇ ਤੋਂ ਬਾਅਦ ਇਹਨਾਂ ਦੇ ਨਾਲ ਇੱਕ ਕਿਸਾਨ ਯੂਨੀਅਨ ਤੇ ਭਾਈ ਸਾਹਿਬ ਆਏ ਮੇਰੀ ਦੁਕਾਨ ਦੇ ਉੱਤੇ, ਨਾਲ ਮੈਂ ਨਾਮ ਨਹੀਂ ਜਾਣਦਾ। ਸਾਨੂੰ ਕਹਿੰਦੇ ਭਾਈ ਸਾਹਿਬ ਵੀ ਅਸੀਂ ਤੁਹਾਡਾ ਮਾਲ ਮੋੜਨਾ। ਮੈਂ ਕਿਹਾ ਸਰ ਮਾਲ ਨਹੀਂ ਮੋੜਨਾ ਗਾ, ਤੁਸੀਂ ਇਹਦੇ ਨਾਲ ਦਾ ਜੇ ਤੁਹਾਨੂੰ ਰੇਟ ਸਸਤਾ ਮਿਲਦਾ ਮੈਨੂੰ ਸਮਾਨ ਲਿਆ ਕੇ ਦਿਓ, ਸੇਮ ਕੰਪਨੀ ਦਾ ਸੇਮ ਕੁਆਲਿਟੀ, ਮੈਂ ਸਮਝੂਗਾ।
ਜੀ।
ਮੈਂ ਕਿਹਾ ਹੁਣ ਤੁਸੀਂ ਕਿਹੜੇ ਸਮਾਨ ਦਾ ਰੇਟ ਪਤਾ ਮਿਲਦਾ ਜਾਂ ਕਹਿੰਦੇ ਤੁਸੀਂ ਕਹਿੰਦੇ ਸਸਤਾ, ਮੈਂ ਉਹਨੂੰ ਕਿਵੇਂ ਮੰਨ ਲਾਂ? ਫਿਰ ਇਹਨਾਂ ਨੇ ਇਹਦੀਆਂ ਫੋਟੋਆਂ ਖਿੱਚ ਕੇ ਬਠਿੰਡੇ ਕਿਸੇ ਦੁਕਾਨਦਾਰ ਨੂੰ ਪਾਈਆਂ ਵੀ ਆਹ ਸਮਾਨ ਮੈਨੂੰ ਮਿਲ ਜੂਗਾ ਇਹਦੇ ਨਾਲ ਘੱਟ ਰੇਟ ਤੇ, ਉਹ ਕਹਿੰਦਾ ਮਿਲ ਜੂਗਾ। ਫਿਰ ਇਹ ਬੰਦੇ ਸਾਡੇ ਤੋਂ ਚਾਰ ਦਿਨ ਦਾ ਸਮਾਂ ਲੈ ਕੇ ਗਏ ਵੀ ਚਾਰ ਦਿਨ ਦਾ ਸਮਾਂ ਦਿਓ, ਅਸੀਂ ਚਾਰ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਸਮਾਨ ਤੁਹਾਨੂੰ ਮੋੜ ਆਤਾ, ਉਹਦੇ ਨਾਲ ਦਾ ਸੇਮ ਸਮਾਨ ਵਾਪਸ ਲਿਆ ਦਾਂਗੇ। ਜਦੋਂ ਇਹਨਾਂ ਨੂੰ ਸਮਾਨ ਨਹੀਂ ਮਿਲਿਆ ਵਾਪਸ ਸੇਮ ਉਹਦੇ ਨਾਲ ਦਾ, ਤੇ ਅੱਜ ਇਹ ਕੈਂਟਰ ਭਰ ਕੇ ਆਪਦਾ ਮਾਲ ਦਾ ਆਏ ਵੀ ਸਾਡੇ ਤਾਂ ਪੈਸੇ ਵਾਪਸ ਦਿਓ, ਨਹੀਂ ਤਾਂ ਅਸੀਂ ਤਾਂ ਤੁਹਾਡੀ ਦੁਕਾਨ ਦੇ ਬਾਹਰ ਬੈਠੇ ਆ। ਆਹ ਮਸਲਾ ਜੀ ਸਾਰਾ।
ਬਾਈ ਜੀ, ਇੱਕ ਗੱਲ, ਸੌਰੀ ਮਾਫ ਕਰਨਾ, ਜਦੋਂ ਕਸਟਮਰ ਨੂੰ ਤੁਹਾਡਾ ਮਾਲ ਮਹਿੰਗਾ ਲੱਗਿਆ ਤੇ ਮੋੜ 'ਚ ਵੀ ਆਪਾਂ ਨੂੰ ਕੀ ਤਕਲੀਫ ਆ?
ਹਾਂਜੀ ਹਾਂਜੀ ਹਾਂਜੀ।
ਉਹ ਕਹਿੰਦੇ ਆ ਵੀ ਜਿਹੜਾ ਤੁਹਾਡਾ ਸਮਾਂ
ਤਕਲੀਫ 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 ਇਹ ਹੈ ਤਕਲੀਫ ਇਹ ਹੈ ਵੀ ਅਸੀਂ ਇਹਨਾਂ ਨੂੰ ਡੀਲ ਕੀਤਾ, ਦੋ ਘੰਟੇ ਲਾਏ, ਮਾਲ ਭੇਜਿਆ, ਤੇ ਹਰ ਬੰਦੇ ਦੀ ਇਹ ਇਹਨਾਂ ਦੀ ਮੋਬਾਈਲ ਦੀ ਸ਼ੋਪ ਹੈ, ਇਹਨਾਂ ਦੇ ਮੋਬਾਈਲ ਦਾ ਕੋਈ ਡੱਬਾ ਖੁੱਲ ਜੇ, ਉਸ ਤੋਂ ਬਾਅਦ ਗਾਹਕ ਕਹਿੰਦੇ ਮੈਨੂੰ ਮੋਬਾਈਲ ਪਸੰਦ ਨਹੀਂ, ਵਾਪਸ ਲੈ ਲਓ, ਇਹ ਕਿਉਂ ਨਹੀਂ ਵਾਪਸ ਦਿੰਦੇ?
ਨਹੀਂ, ਤੁਹਾਡੇ ਤੁਹਾਡੇ ਨਾਲ ਅਸੀਂ ਹਰੇਕ ਗੱਲ ਨਾਲ ਐਗਰੀ ਐ। ਵੇਖੋ, ਅਸੀਂ ਇਹ ਨਹੀਂ ਕਹਿੰਦੇ ਕਿਸੇ ਦੁਕਾਨਦਾਰ ਦੀ ਛਵੀ ਖਰਾਬ ਹੋਵੇ, ਕਿਸੇ ਦੁਕਾਨਦਾਰ ਦੀ ਬਦਨਾਮੀ ਹੋਵੇ।
ਨਹੀਂ, ਛਵੀ ਤਾਂ ਖਰਾਬ ਹੋ ਗਈ, ਛਵੀ ਤਾਂ ਸਰ ਖਰਾਬ ਹੋ ਗਈ ਆ।
ਪਹਿਲਾਂ ਮੇਰੀ ਵੀ ਗੱਲ ਸੁਣੋ ਇੱਕ ਮਿੰਟ। ਇੱਕ
ਮੇਰੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ ਭਾਈ ਸਾਹਿਬ, ਛਵੀ ਖਰਾਬ ਹੋ ਚੁੱਕੀ ਹੈ, ਬਦਨਾਮੀ ਹੋ ਚੁੱਕੀ ਹੈ, ਇਸ ਤੋਂ ਬਾਅਦ ਕੁਛ ਨਹੀਂ ਹੋਣਾਗਾ। ਹੁਣ ਇਹ ਤੋਂ ਬਾਅਦ ਜੋ ਇਹਨਾਂ ਨੇ ਭਾਈ ਸਾਹਿਬ ਨੂੰ ਚੰਗਾ ਲੱਗਦਾ ਉਹ ਕਰ ਲੈਣ, ਕੋਈ ਗੱਲ ਨਹੀਂ।
ਬਾਈ ਜੀ, ਗੱਲ ਸੁਣੋ ਮੇਰੀ ਇੱਕ ਹੋਰ। ਜਦੋਂ ਅਗਲਾ ਕਹਿੰਦਾ ਵੀ ਮੇਰੀ ਬਾਈ ਜੀ, ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਬਸ ਸੁਣ ਲਈ ਬਾਈ ਜੀ ਗੱਲ, ਬਾਈ ਜੀ, ਬਾਈ ਜੀ ਸੁਣ ਲਈ, ਬਾਈ ਜੀ ਸੁਣ ਲਈ। ਇਹ ਤੋਂ ਬਾਅਦ ਇਹ ਤੋਂ ਬਾਅਦ ਮੈਂ ਬਾਈ ਜੀ ਸਪਸ਼ਟੀਕਰਨ, ਇਹ ਤੋਂ ਬਾਅਦ ਮੈਂ ਸਪਸ਼ਟੀਕਰਨ ਨਹੀਂ ਦੇਣਾ ਚਾਹੁੰਦਾ ਜੀ, ਮੈਂ ਆਪਣੀ ਨਹੀਂ ਬਾਈ ਦੇਣਾ।
ਸਪਸ਼ਟੀਕਰਨ ਮੈਂ ਤੁਹਾਡਾ ਲੈ ਲਿਆ, ਮੇਰੀ ਮੇਰੀ ਵੀ ਗੱਲ ਸੁਣੋ ਨਾ, ਮੇਰੀ ਵੀ ਗੱਲ ਸੁਣੋ।
ਹਾਂ, ਫਿਰ ਬਾਈ ਜੀ ਜੇ ਤੁਸੀਂ ਸੁਣ ਜੇ ਤੁਸੀਂ ਮੇਰੀ ਗੱਲ ਸੁਣਨੀ ਹੈ ਨਾ, ਮੇਰੇ ਕੋਲ ਆਇਓ ਤੁਸੀਂ, ਸਮਾਂ ਲੈ ਕੇ ਆਪਾਂ ਬਹਿ ਕੇ ਗੱਲ ਇੱਕ ਦੂਜੇ ਨਾਲ ਕਰਾਂਗੇ।
ਨਹੀਂ ਨਹੀਂ, ਬਹਿ ਕੇ ਕਰਾਂਗੇ, ਮੇਰੀ ਗੱਲ ਸੁਣੋ, ਮੇਰੀ ਵੀ ਗੱਲ ਸੁਣੋ।
ਤੁਸੀਂ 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 ਆਹ ਤੁਸੀਂ ਲਾਈਵ ਜਿਹੜੀ ਪੇਡ ਕਰੀ ਜਾਂਦੇ ਹੋ ਮੈਕ ਲਾ ਕੇ, ਜਿਹੜੀ ਆਪਾਂ ਮੈਂ ਜਿੰਨਾ ਪਿਆਰ ਦੇਣਾ ਸੀ ਉਹ ਤਾਂ ਦੇਤਾ। ਇਹ ਤੋਂ ਬਾਅਦ ਜੇ ਕੋਈ ਮੁੱਦਿਆਂ ਤੇ ਗੱਲ ਕਰਨੀ ਆ ਆਪਾਂ ਬਹਿ ਕੇ ਕਰਾਂਗੇ।
ਬਾਈ ਜੀ, ਮੁੱਦੇ ਦੇ ਮੁੱਦੇ ਤੇ ਗੱਲ ਕਰੂੰਗਾ, ਮੇਰੀ ਗੱਲ ਫੋਨ ਨਾ ਕੱਟਿਓ, ਮੇਰੇ ਨਾਲ ਗੱਲ ਕਰੋ।
ਧੰਨਵਾਦ।
ਆਹ ਵੇਖੋ, ਫੋਨ ਕੱਟ ਗਿਆ। ਜੇਕਰ ਕੋਈ ਵੀ ਬੰਦਾ ਸਹੀ ਹੁੰਦਾ ਹੈ, ਉਹ ਕਦੇ ਵੀ ਫੋਨ ਨਹੀਂ ਕੱਟਦਾ ਹੁੰਦਾ। ਇਹਨਾਂ ਨੇ ਆਪਦੀ ਗੱਲ ਸੁਣਾਤੀ, ਤੜਕ ਕੜਕ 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 ਕਰਦਾ ਤੁਰਿਆ। ਜਦੋਂ ਮੈਂ ਜਵਾਬ ਮੰਗਿਆ ਤੇ ਕੜਕ ਦੇ ਨੇ ਫੋਨ ਕੱਟ ਗਿਆ। ਵੇਖੋ, ਜੇ ਤੁਹਾਡਾ ਉਹ ਕਹਿੰਦੇ ਆ ਵੀ ਡੱਬਾ ਖੁੱਲ ਜਾਂਦਾ, ਡੱਬਾ ਖੋਲ ਲੈਂਦੇ ਆ, ਇਹ ਮੋੜਦੇ ਆ ਤੇ ਇਹ ਕਹਿੰਦੇ ਆ ਵੀ ਤੁਸੀਂ ਜੋ ਕਾਰਡ ਕੱਟਣੀ ਆ ਕੱਟ ਲਓ, ਅਸੀਂ ਘੱਟ ਰੇਟ ਤੇ, ਜਾਣੀ ਕਿ ਜਿੰਨੇ ਤੁਸੀਂ ਕੱਟਣੇ ਆ ਕੱਟ ਲਓ। ਇਹ ਤਾਂ ਕਹਿੰਦੇ ਜੇ ਤੁਹਾਡਾ ਸਮਾਂ, ਉਹ ਕਹਿੰਦੇ ਵੀ ਸਾਡਾ ਡੱਬਾ ਖਲਾਤਾ, ਚਲੋ ਠੀਕ ਆ, ਮੰਨਦੇ ਡੱਬਾ ਖਲਾਤਾ ਜੀ।
ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਵੀ ਜਿਹੜਾ ਤੁਹਾਡਾ ਮਾਰਜਨ ਬਣਦਾ ਨਾ ਜਾਇਜ਼, ਵੀ ਸਾਨੂੰ ਦੋ ਤਿੰਨ ਹਜ਼ਾਰ ਰੁਪਏ ਲੋਸ ਕਰ ਦਿਓ, ਠੀਕ ਹੈ।
ਹਾਂ, ਜੇ ਦੋ ਤਿੰਨ ਹਜ਼ਾਰ ਤੁਸੀਂ ਕਹਿੰਦੇ ਆ, ਇੰਨਾ ਕਿੰਨਾ ਕੁ ਜਾਣੀ ਕਿ ਟਾਈਮ ਖਰਾਬ ਹੋ ਗਿਆ, ਦਿਹਾੜੀ ਤਾਂ ਨਹੀਂ ਖਰਾਬ ਹੋ ਗਈ
ਹਾਂ ਹਾਂਜੀ, ਵੀ ਤੁਸੀਂ ਸਾਡਾ ਦੋ ਤਿੰਨ ਹਜ਼ਾਰ ਰੁਪਏ ਲੋਸ ਕਰਕੇ ਤੁਸੀਂ ਸਾਨੂੰ ਆਪਦਾ ਸਮਾਨ ਵਾਪਸ ਕਰ ਲਓ, ਠੀਕ ਹੈ।
ਜੀ।
ਗੁਰਜੀਤ ਜੀ ਹੈਗੇ ਆਪਣੇ ਮੱਤਾ ਟੈਲੀਕਾਮ ਤੋਂ, ਇਹਨਾਂ ਨੇ ਸਮਾਨ ਲੈ ਕੇ ਗਏ ਸੀਗੇ, ਇਹ ਸਮਾਨ ਲੈ ਕੇ ਗਏ ਸੀਗੇ। ਤੇ ਕਿਉਂਕਿ ਸਾਡਾ ਫਰਜ਼ ਬਣਦਾ ਗਾ ਸਾਰੇ ਦੁਕਾਨਦਾਰਾਂ ਦਾ, ਭਾਈਚਾਰੇ ਦਾ, ਵੀ ਇਹਨਾਂ ਦੇ ਨਾਲ ਖੜਨ ਦਾ, ਠੀਕ ਹੈ।
ਜੀ
ਤਾਂ ਕਰਕੇ ਅਸੀਂ ਸਾਰੇ ਆਏ ਹਾਂ ਤੇ ਅਸੀਂ ਆਪਦਾ ਜਿਹੜਾ ਸਮਾਨ ਹੈਗਾ ਗਾ ਉਹ ਅਸੀਂ ਵਾਪਸ ਕਰਕੇ ਜਾਵਾਂਗੇ, ਠੀਕ ਹੈ ਜੀ।
ਜੀ।
ਇਹ ਵੀਰ ਕਹਿੰਦਾ ਵੀ ਜਿਹੜਾ ਸਾਡਾ ਸਮਾਨ ਹੈ ਅਸੀਂ ਉਹ ਵਾਪਸ ਕਰਕੇ ਹੀ ਜਾਵਾਂਗੇ। ਇਹਨਾਂ ਦਾ ਕਹਿਣਾ ਕਿ ਜਿਹੜਾ ਸਾਨੂੰ ਰੇਟ ਆ ਜਾਣੀ ਕਿ ਦੁੱਗਣਾ ਹੋ ਗਿਆ, ਇਹ ਕਦੇ ਨਹੀਂ ਹੁੰਦਾ। ਚਲੋ ਮਾੜਾ ਮੋਟਾ ਮਾਰਜਨ ਹੁੰਦਾ, ਮਾੜਾ ਮੋਟਾ ਹੋ ਜਾਂਦਾ, ਹਰੇਕ ਬੰਦਾ ਕਮਾਉਣ ਖਾਤਰ ਬੈਠਾ, ਦੁਕਾਨਾਂ ਦੇ ਵੱਡੇ ਖਰਚੇ ਆ, ਬਹੁਤ ਜ਼ਿਆਦਾ ਖਰਚੇ ਆ, ਕਮਾਓ ਕਮਾਉਣ ਖਾਤਰ ਬੈਠੇ ਆ, ਪਰ ਦੁੱਗਣਾ ਦੁੱਗਣਾ ਰੇਟ ਕਦੇ ਨਹੀਂ ਹੁੰਦਾ। ਜਾਣੀ ਕਿ ਜਦੋਂ ਹੁਣ ਅਸੀਂ ਉਹਨੂੰ ਗੱਲ ਕਰੀ, ਮੈਂ ਪਹਿਲਾਂ ਵੀ ਗੱਲ ਸਾਡੀ ਵਿੱਚ ਕੱਟ ਗਈ ਸੀ ਤੇ ਉਹ ਵੀਰ ਸਾਡਾ ਜਾਣੀ ਕਿ ਫੋਨ ਕੱਟ ਗਿਆ, ਉਹਨੇ ਪੂਰੀ ਗੱਲ ਨਹੀਂ ਸੁਣੀ। ਚਲੋ ਅੱਗੇ ਹੁਣ ਵੇਖੋ ਕੀ ਬਣਦਾ ਕੀ ਨਹੀਂ ਬਣਦਾ। ਅਸੀਂ ਜਿਹੜਾ ਪੱਖ ਵਿਖਾਇਆ। ਹਾਂਜੀ
ਜੇ ਬਈ ਸਾਡਾ ਇਹ ਕੋਈ ਨਹੀਂ ਫੈਸਲਾ ਹੁੰਦਾ, ਸਾਡੀ ਜਥੇਬੰਦੀ ਦੀ ਮਤਲਬ ਅਸੀਂ ਮੀਟਿੰਗ ਕਰਾਂਗੇ ਸ਼ਾਮ ਨੂੰ ਤੇ ਫਿਰ ਅਸੀਂ ਕੋਈ ਸਖਤ ਐਕਸ਼ਨ ਲਵਾਂਗੇ, ਆਹ ਰੋਡ ਜਾਮ ਕਰਾਂਗੇ ਅਸੀਂ।
ਜੀ, ਓਕੇ ਓਕੇ।
ਹਾਂਜੀ ਹਾਂਜੀ।
ਕਿਸਾਨ ਆਗੂਆਂ ਦਾ ਕਹਿਣਾ ਜੇਕਰ ਸਾਡਾ ਫੈਸਲਾ ਕੋਈ ਨਹੀਂ ਹੁੰਦਾ, ਸਾਨੂੰ ਇਨਸਾਫ ਨਹੀਂ ਮਿਲਦਾ ਕਿ ਸਾਡੀਆਂ ਸੀਟਾਂ ਜਿਹੜੀਆਂ ਵਾਪਸ ਨਹੀਂ ਕਰਾਈਆਂ ਜਾਂਦੀਆਂ, ਤੇ ਜਿਹੜਾ ਸਾਡਾ ਅਗਲਾ ਸੰਘਰਸ਼ ਬਹੁਤ ਤਿੱਖਾ ਹੋਊਗਾ, ਜਾਣੀ ਕਿ ਅਸੀਂ ਪੂਰਾ ਰੋਡ ਜਾਮ ਕਰਾਂਗੇ। ਸਾਡੇ ਹੋਰ ਕਿਸਾਨ ਆਗੂ ਆ ਰਹੇ ਨੇ, ਇਸ ਸੜਕ ਦੇ ਉੱਤੇ ਧਰਨਾ ਲਾਇਆ ਜਾਊਗਾ। ਤੁਸੀਂ ਵੇਖ ਰਹੇ ਹੋ SACH DI PADTAL, ਮੈਂ ਅਵਤਾਰ ਸਿੰਘ ਜੀ ਤਾਰਾ, ਫਿਰ ਮਿਲਦੇ ਹਾਂ, ਧੰਨਵਾਦ।